ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ, ਪੰਜਾਬ ਦੇ ਵੱਖ-ਵੱਖ ਏਰੀਆ ਵਿੱਚ ਕਿਸ ਤਰ੍ਹਾਂ ਦਾ ਚੱਲ ਰਿਹਾ ਤੂੜੀ ਦਾ ਰੇਟ। ਜੇਕਰ ਗੱਲ ਕਰੀਏ ਪੇਂਡੂ ਇਲਾਕਿਆਂ ਦੀ ਤਾਂ ਪੇਂਡੂ ਇਲਾਕਿਆਂ ਦੇ ਵਿੱਚ ਜੋ ਕਿ ਤਿੰਨ ਸੌ ਪੰਜਾਹ ਤੋਂ ਲੈ ਕੇ ਚਾਰ ਸੌ ਦੇ ਲਗਭਗ, ਜੋ ਜਦ ਕਿ ਸ਼ਹਿਰੀ ਕਸਬਿਆਂ ਦੇ ਵਿੱਚ ਜੋ ਕਿ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਦੇ ਲਗਭਗ ਤੂੜੀ ਦਾ ਰੇਟ ਚੱਲ ਰਿਹਾ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਾਂ ਅੰਮ੍ਰਿਤਸਰ ਏਰੀਏ ਦੇ ਵਿੱਚ ਜੋ ਕਿ ਪੰਜ ਸੌ ਰੁਪਏ ਦੇ ਲਗਭਗ ਜੋ ਕਿ ਤੂੜੀ ਦਾ ਰੇਟ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਚੱਲ ਰਿਹਾ, ਜਦਕਿ ਕਪੂਰਥਲਾ ਏਰੀਏ ਵਿੱਚ ਚਾਰ ਸੌ ਤੋਂ ਲੈ ਕੇ ਚਾਰ ਸੌ ਪੰਜਾਹ ਰੁਪਏ, ਮੋਗਾ ਏਰੀਏ ਵਿੱਚ ਪੰਜ ਸੌ ਰੁਪਏ ਦੇ ਲਗਭਗ, ਕੋਟਕਪੂਰਾ ਏਰੀਏ ਵਿੱਚ ਚਾਰ ਸੌ ਰੁਪਏ ਦੇ ਲਗਭਗ, ਪਟਿਆਲਾ ਏਰੀਏ ਵਿੱਚ ਪੰਜ ਸੌ ਰੁਪਏ ਦੇ ਲਗਭਗ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜੋ ਕਿ ਤੂੜੀ ਦਾ ਰੇਟ ਚੱਲ ਰਿਹਾ, ਜਦ ਕਿ ਸੰਗਰੂਰ ਏਰੀਏ ਵਿੱਚ ਜੋ ਕਿ ਚਾਰ ਸੌ ਤੋਂ ਲੈ ਕੇ ਚਾਰ ਸੌ ਪੰਜਾਹ ਰੁਪਏ, ਜਲੰਧਰ ਏਰੀਏ ਵਿੱਚ ਪੰਜ ਸੌ ਤੋਂ ਲੈ ਕੇ ਪੰਜ ਸੌ ਪੰਜਾਹ ਰੁਪਏ, ਬਠਿੰਡਾ ਏਰੀਏ ਵਿੱਚ ਚਾਰ ਸੌ ਤੋਂ ਲੈ ਕੇ ਪੰਜ ਸੌ ਪੰਜਾਹ, ਜਦਕਿ ਮਾਨਸਾ ਏਰੀਏ ਵਿੱਚ ਚਾਰ ਸੌ ਤੋਂ ਲੈ ਕੇ ਚਾਰ ਸੌ ਪੰਜਾਹ, ਤਰਨਤਾਰਨ ਏਰੀਏ ਦੇ ਵਿੱਚ ਚਾਰ ਸੌ ਤੋਂ ਲੈ ਕੇ ਚਾਰ ਸੌ ਪੰਜਾਹ ਰੁਪਏ ਦੇ ਲਗਭਗ ਤੂੜੀ ਦਾ ਰੇਟ ਜੋ ਕਿ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ। ਲੁਧਿਆਣਾ ਏਰੀਏ ਵਿੱਚ ਪੰਜ ਸੌ ਤੋਂ ਲੈ ਕੇ ਪੰਜ ਸੌ ਪੰਜਾਹ, ਜਦਕਿ ਮੋਹਾਲੀ ਏਰੀਏ ਵਿੱਚ ਸਭ ਤੋਂ ਵੱਧ ਛੇ ਸੌ ਤੋਂ ਲੈ ਕੇ ਛੇ ਸੌ ਪੰਜਾਹ। ਸੋ ਕੁੱਲ ਮਿਲਾ ਕੇ ਜੋ ਕਿ ਪੇਂਡੂ ਇਲਾਕਿਆਂ ਦੇ ਵਿੱਚ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਪੰਜਾਹ, ਚਾਰ ਸੌ, ਜਦਕਿ ਸ਼ਹਿਰੀ ਕਸਬਿਆਂ ਵਿੱਚ ਚਾਰ ਸੌ ਤੋਂ ਲੈ ਕੇ ਪੰਜ ਸੌ, ਛੇ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜੋ ਕਿ ਤੂੜੀ ਦਾ ਰੇਟ ਚੱਲ ਰਿਹਾ। ਸੋ ਦੋਸਤੋ, ਇਹ ਸੀ ਜਾਣਕਾਰੀ ਪੰਜਾਬ ਦੇ ਵਿੱਚ ਪੰਜਾਬ ਦੇ ਵੱਖ-ਵੱਖ ਏਰੀਆ ਦੇ ਵਿੱਚ ਜੋ ਕਿ ਤੂੜੀ ਦੇ ਰੇਟ ਦੇ ਨਾਲ ਸੰਬੰਧਿਤ ਜੋ ਇਕੱਤਰ ਕੀਤੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਫਿਰ ਤੋਂ ਤਾਜ਼ਾ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।